ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਬਜਟ ਸੈਸ਼ਨ ਦੌਰਾਨ Akali Dal ਦੇ ਆਗੂਆਂ ਨੂੰ ਆਪੱਤੀਜਨਕ ਸ਼ਬਦ ਬੋਲੇ ਸਨ, ਜਿਸ ਤੋਂ ਬਾਅਦ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਨਵਜੋਤ ਸਿੰਘ ਵਿਚਾਲੇ ਜ਼ੁਬਾਨੀ ਜੰਗ ਛਿੜੀ ਹੋਈ ਏ। ਸੁਖਬੀਰ ਸਿੰਘ ਬਾਦਲ ਨੇ ਨਵਜੋਤ ਸਿੰਘ ਸਿੱਧੂ ਉੱਤੇ ਜਵਾਬੀ ਹਮਲਾ ਕਰਦਿਆਂ ਕਿਹਾ ਕਿ ਇਹ ਸਿੱਧੂ ਇੱਕ ਸਮੇਂ Akali Dal ਦੀਆਂ ਸਿਫਤਾਂ ਕਰਦਾ ਨਹੀਂ ਸੀ ਥੱਕਦਾ। ਇਹ ਸਿੱਧੂ Akali Dal ਦੀ ਜੁੱਤੀ ਦਾ ਚਮੜਾ ਬਣਨ ਨੂੰ ਤਿਆਰ ਸੀ। ਬਾਦਲ ਨੇ ਕਿਹਾ ਕਿ ਨਵਜੋਤ ਸਿੱਧੂ ਨੂੰ ਜੋ ਕੋਈ ਵੀ ਪੈਸੇ ਦੇਵੇਗਾ, ਉਹ ਉਸ ਪਿੱਛੇ ਲੱਗ ਜਾਂਦਾ ਹੈ। ਉਹਨਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਸਿੱਧੂ ਬਾਂਦਰ ਹੈ ਜੋ ਪੈਸੇ ਲੈ ਕੇ ਕਿਸੇ ਕਿਸਮ ਦਾ ਤਮਾਸ਼ਾ ਕਰ ਸਕਦਾ ਹੈ।
He is gone mental. He is the minister. He is government. Now take decision. ਕਹਿਣਾ ਕੁਛ, ਹਰ ਰੋਜ਼ ਤੁਸੀਂ ਝੂਠ ਬੋਲੀ ਜਾਓਗੇ, ਝੂਠ ਬੋਲੀ ਜਾਓਗੇ, ਰੋਜ਼ ਕਹੀ ਜਾਂਦੇ ਆ। ਆਈ ਆਈ ਨਵਜੋਤ ਸਿੰਘ ਸਿੱਧੂ ਕਹਿੰਦਾ ਸੀ ਬਾਦਲ ਪਰਿਵਾਰ ਤੋਂ ਵਧੀਆ ਕੋਈ ਨਹੀਂ, ਬਾਦਲ ਪਰਿਵਾਰ ਦੇ ਮੈਂ ਜੁੱਤਿਆਂ ਦੀ ਵੀ ਮੈਂ ਆਪਣੀ ਚਮੜੀ ਮੈਂ ਆਪਣੇ ਸਿਰ ਤੇ ਰੱਖ ਲੂੰਗਾ। ਮਨਮੋਹਨ ਸਿੰਘ ਨੂੰ ਆਈ ਨਵਜੋਤ ਸਿੱਧੂ ਮਨਮੋਹਨ ਸਿੰਘ ਨੂੰ ਪੱਪੂ ਪਤਾ ਨਹੀਂ ਕੀ ਕਹਿੰਦਾ ਸੀ, ਬੌਣੀ ਬਾਬਾ ਕਹਿੰਦਾ ਸੀ। ਆ ਨਵਜੋਤ ਸਿੱਧੂ ਤਾਂ ਉਹ ਤਾਂ ਪੈਸੇ ਤੇ ਸੀ, ਜਿਹੜਾ ਇਹਨੂੰ ਦਊਗਾ ਉਹਨੂੰ ਮਰਜ਼ੀ ਕਰਾ ਲੂਗਾ, ਤਾਂ ਮਦਾਰੀ ਬੰਦਰ ਜਿਵੇਂ ਨੱਚਦਾ ਹੁੰਦਾ ਉਹ ਹੈ। ਇਸ ਕਰਕੇ ਮੈਂ ਨਵਜੋਤ ਸਿੱਧੂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਉਹ ਮੈਂਟਲੀ ਸਿੱਕ ਬੰਦਾ ਹੈ, ਇਸ ਕਰਕੇ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।